ਇਸ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਸਭ ਨੂੰ ਸਤਿ ਸ੍ਰੀ ਅਕਾਲ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦਲਾਈ ਲਾਮਾ, ਮਹਾਤਮਾ ਬੁੱਧ ਟੈਂਪਲ ਤੇ ਰਾਹ ਦਾ ਵਿਊ ਵਿਖਾਵਾਂਗੇ। ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਓ ਵੇਖੀਏ।
दलाई हिल, वो उसके बाद सीधा कैंपटी फॉल।
ਠੀਕ ਆ।
पॉइंट है।
ਦਲਾਈ ਹਿੱਲ। ਅੱਜ Mussoorie ਦੇ ਸਾਰੇ ਰਾਹ ਵੇਖ ਲੈਣੇ ਆਪਾਂ, ਸਾਰੇ ਮੋੜ ਘੋੜ, ਜੋ ਬਾਜ਼ਾਰ ਹੈ, ਜੋ ਹੈਗਾ, ਕਿੱਧਰ ਦੀ ਸੜਕ ਜਾਂਦੀ ਆ, ਕੀ ਕੀ ਹੈਗਾ, ਸਾਰਾ ਕੁਝ ਵੇਖ ਲੈਣਾ।
आईएएस वालों की हॉर्स राइडिंग। उत्थे उनके हॉस्टल है। ये सामने। ठीक है जी, सब बता रहा हूँ मैं आपको, क्योंकि पता होना ज़रूरी है। ये हॉस्टल है, यहाँ पर क्रिकेट खेला जाता है, जिम है, ये सारा जो है एकेडमी वालों का एरिया है, एकेडमी वालों का।
ये कितने एरिया में फैली होगी Mussoorie?
ये तो बहुत बड़ी है जी।
बहुत बड़ी, मैं देख रहा हूँ।
हाँ जी।
पर कितना एरिया होगा, कुछ पता है, कोई है अंदाजा?
अभी ऐसे कितना बताऊं सर जी आपको, तो बहुत है। लाल टिब्बा है।
हाँ।
और आपका आधा देहरादून, आधा Mussoorie है।
हाँ।
है ना?
हाँ।
एरिया तो बहुत बड़ा है। मंदिर है और ऊपर जाओ दलाई हिल है।
अच्छा जी।
ठीक है जी, और ਇੱਥੇ ही आना है आपको।
अच्छा जी।
जी, जाओ।
ਲਓ ਜੀ, ਆ ਗਿਆ ਸੈਂਟਰਲ ਸਕੂਲ ਫਾਰ ਤਿੱਬਤੀਅਨ। ਜੀ ਅਸੀਂ ਜਾ ਰਹੇ ਹਾਂ ਬੁੱਧਾ ਟੈਂਪਲ ਦਲਾਈ ਹਿੱਲ, ਉਹ ਸਾਹਮਣੇ ਦੇਖ ਰਹੇ ਹਾਂ। ਤੁਸੀਂ ਸਾਰੇ ਸਾਡੇ ਨਾਲ ਨਾਲ ਤੁਰੇ ਆਉਣਾ, ਤੁਹਾਨੂੰ ਇਹ ਸਾਰਾ ਕੁਝ ਜਿੱਥੋਂ ਤੱਕ ਜਾਵਾਂਗੇ ਉੱਥੋਂ ਤੱਕ ਵਿਖਾਵਾਂਗੇ ਤੁਹਾਨੂੰ। ਪਹਾੜੀ ਵੀ ਚੜਾਵਾਂਗੇ। ਬੁੱਧ ਟੈਂਪਲ ਦਲਾਈ ਹਿੱਲ ਵਾਲੀ, ਨਾਲ ਨਾਲ ਰਹਿਣਾ ਤੁਸੀਂ ਸਾਡੇ। ਆਹ ਸਾਹਮਣੇ ਬੁੱਧ ਟੈਂਪਲ ਹੈ।
ਬਾਈ, ਬਣਾਓ ਵੀਡੀਓ।
ਲਓ, ਚੜ੍ਹਾਈ ਚੜ੍ਹਨੀ ਸ਼ੁਰੂ ਹੋ ਗਈ ਆ ਤੇ ਬੰਦੇ ਸਾਡੇ ਅੱਗੇ ਜਾ ਰਹੇ ਆ। ਤੇ ਤੁਸੀਂ ਬੈਠੇ ਬੈਠੇ, ਘਰ ਬੈਠੇ ਬੈਠੇ ਚੜ੍ਹਾਈ ਚੜ੍ਹਨੀ ਹੈ ਤੇ ਅਸੀਂ ਤੁਹਾਨੂੰ ਚੜ੍ਹਨਾ ਅਸੀਂ ਆ, ਥੱਕਣਾ ਅਸੀਂ ਆ ਤੇ ਚੜ੍ਹਨਾ ਤੁਸੀਂ ਆ ਨਾਲ। ਆਹ ਪੌੜੀਆਂ ਆ ਗਈਆਂ, ਅਜੇ ਉੱਤੇ ਹੋਰ ਹੈਗਾ ਵਾ, ਅਜੇ ਅੱਧ 'ਚ ਨਹੀਂ ਆਏ ਅਸੀਂ। ਇੱਕ ਆਹ ਛੋਟਾ ਜਿਹਾ ਟੈਂਪਲ ਬਣਿਆ ਤੇ
अरे यार, मैं जल्दी जल्दी रात बच्चा सब पूरा गरम क्या।
ਨਾਲ ਨਾਲ ਬਾਹਰ ਦਾ ਵਿਊ ਵੇਖੀ ਜਾਓ ਕਿਸ ਤਰ੍ਹਾਂ ਦਾ ਹੈਗਾ। ਗਰੀਨਰੀ ਬਹੁਤ ਜ਼ਿਆਦੀ ਆ, ਰੁੱਖ ਬਹੁਤ ਜ਼ਿਆਦੇ ਆ। ਚਾਰ ਚੁਫੇਰਾ ਦੇਖੋ, ਆਲਾ ਦੁਆਲਾ ਬਹੁਤ ਵਧੀਆ ਬਣਿਆ ਹੋਇਆ ਹੈ। ਇਹ ਅੱਧ 'ਚ ਨਹੀਂ ਆਏ, ਉੱਥੋਂ ਦਾ ਵਿਖਾਉਣ ਡਿਆ, ਉੱਤੇ ਜਾ ਕੇ ਤੁਹਾਨੂੰ ਫੇਰ ਵਿਖਾਵਾਂਗੇ। ਆ ਫਿਰ ਚੜ੍ਹਾਈ ਚੜ੍ਹਨ ਡਏ ਵੇ ਅਸੀਂ। ਟੈਂਪਲ ਜੋ ਹੈਗਾ ਦਲਾਈ ਲਾਮਾ ਬਹੁਤ ਉੱਚਾ ਪਹਾੜੀ ਦੇ ਉੱਤੇ ਆ। ਉਹ ਜੇ ਪਹਾੜੀ ਵੇਖ ਲਓ ਕਿੱਥੇ ਦਿਖਦੀ ਏ, ਉੱਥੇ ਹੀ ਚੜ੍ਹਨਾ ਜਾ ਕੇ। ਵੇਖੋ ਨਜ਼ਾਰਾ ਪਹਾੜਾਂ ਦਾ, ਚਾਰ ਚੁਫੇਰਾ ਕਿੱਦਾਂ ਗਰੀਨਰੀ ਆ, ਉੱਚੇ ਨੀਵੇਂ ਪਹਾੜ, ਬਹੁਤ ਵਧੀਆ ਵਿਊ ਬਣਦਾ। ਇਹ ਤਾਂ ਜਾਣਾ ਜੇ, ਇਹ ਥੱਲੇ ਵਿਖਾ ਰਹੇ ਤੁਹਾਨੂੰ, ਉੱਤੇ ਜਾ ਕੇ ਫੇਰ ਵਿਖਾਵਾਂਗੇ ਚਾਰ ਚੁਫੇਰਾ। ਆ ਚੱਲੇ ਬਸ ਉੱਪਰ ਆ, ਉੱਪਰਲਾ ਅਬ ਗੇਟ ਆ ਗਿਆ।
ਲਓ ਜੀ, ਆ ਗਏ ਉੱਪਰ। ਹੁਣ ਉੱਪਰਲਾ ਨਜ਼ਾਰਾ ਵੇਖਿਓ ਤੇ ਬੁੱਧ ਟੈਂਪਲ ਦੇ, ਦਲਾਈ ਲਾਮਾ ਦੇ ਦਰਸ਼ਨ ਕਰੋ। ਨਾਲੇ ਵੇਖ ਲਓ ਕਿੱਡੀ ਉੱਚੀ ਪਹਾੜੀ ਦੇ ਉੱਤੇ ਆ ਬਣਿਆ ਮੰਦਰ। ਮੂਰਤੀ ਕਿੱਡੀ ਉੱਚੀ ਪਹਾੜੀ ਤੇ ਗੋਲਡਨ ਮੂਰਤੀ ਆ। ਇੱਥੋਂ ਹੁਣ ਤੁਸੀਂ ਚਾਰ ਚੁਫੇਰਾ ਵੇਖਿਓ। ਥੱਲੇ ਮਕਾਨ ਕਿੱਡੇ ਕਿੱਡੇ ਛੋਟੇ ਜਿਹੇ ਦਿਖਦੇ ਆ। ਉੱਤੇ ਵੇਖੋ ਰੌਣਕ।
कैमरे आ गए।
ਆਓ ਹੁਣ ਤੁਹਾਨੂੰ ਫੇਰ ਉੱਤੋਂ ਆਲਾ ਦੁਆਲਾ ਵਿਖਾਈਏ, ਉੱਤੋਂ ਕਿਸ ਤਰ੍ਹਾਂ ਦਾ ਦਿਖਦਾ ਹੁਣ। ਥੱਲੇ ਵੇਖੋ ਪਿੰਡ ਜਿਹੜੇ ਛੋਟੇ ਛੋਟੇ ਮਕਾਨ ਦਿਖਦੇ ਆ। ਕਿੰਨੀ ਉੱਚੀ ਚੜ੍ਹਾਈ ਤੇ ਚੜ੍ਹੇ ਅਸੀਂ। ਤੁਹਾਨੂੰ ਇੱਥੋਂ ਹੁਣ ਚਾਰ ਚੁਫੇਰੇ ਘੁਮਾਉਣਾ, ਨਾਲ ਨਾਲ ਘੁੰਮੀ ਜਾਣਾ ਤੁਸੀਂ ਸਾਡੇ। ਆਲਾ ਦੁਆਲਾ ਤੁਹਾਨੂੰ ਸਾਰਾ ਵਿਖਾਉਣਾ ਜੇ। ਆਹ ਵੇਖਿਓ ਹੁਣ ਚਾਰੇ ਪਾਸੇ ਘੁਮਾਉਣਾ ਤੁਹਾਨੂੰ। ਬਹੁਤ ਵਧੀਆ ਵਿਊ ਬਣਦਾ ਉੱਤੇ। ਅਸੀਂ ਤੀਜੀ ਵਾਰੀ ਆ ਗਏ ਹਾਂ ਜੀ Mussoorie, ਪਰ ਕੁਛ ਥਾਵਾਂ ਸਾਡੀਆਂ ਰਹਿੰਦੀਆਂ ਸੀ ਵੇਖਣ ਵਾਲੀਆਂ, ਉਹ ਪਿਛਲੀ ਵਾਰੀ ਨਹੀਂ ਵੇਖੀਆਂ ਗਈਆਂ ਤੇ ਹੁਣ ਵੇਖ ਰਹੇ ਹਾਂ। ਉਹ ਥੱਲੇ ਗਰਾਊਂਡ ਆ ਖੇਡਣ ਵਾਲੀ। ਦੇਖੋ ਕਿੰਨੀ ਨੂੰ ਜ਼ੂਮ ਕਰਕੇ ਵਿਖਾ ਰਹੇ ਤੁਹਾਨੂੰ। ਦੇਖੋ ਹਰਿਆਲੀ ਬਹੁਤ ਜ਼ਿਆਦੀ ਆ, ਕੁਦਰਤੀ ਨਜ਼ਾਰਾ। ਬਹੁਤ ਵਧੀਆ ਵਿਊ ਬਣ ਰਿਹਾ। ਉਹ ਕਿੱਥੇ ਬਹਿ ਕੇ ਫੋਟੋ ਲਵਾਉਣ ਡਿਆ ਸਾਡਾ ਬੰਦਾ।
क्या चाहिए?
ਕਹਿੰਦਾ ਇੱਥੇ ਬਹਿ ਕੇ ਲਵਾਉਣੀ ਹੈ। ਝੰਡੀਆਂ ਨਾਲ ਸਜਾਇਆ, ਬਹੁਤ ਸ਼ਾਨਦਾਰ। ਦੇਖੋ ਪਹਾੜੀਆਂ ਹਰੀਆਂ ਭਰੀਆਂ। ਲੋਕੀ ਨਾਲੇ ਦਰਸ਼ਨ ਕਰਨ ਆਉਂਦੇ ਆ, ਨਾਲੇ ਇੰਜੋਏ ਕਰਦੇ ਆ। ਤੇ ਬਸ ਦਰਸ਼ਨ ਕਰਕੇ, ਇੰਜੋਏ ਕਰਕੇ ਇਹਨੇ ਚਲੇ ਜਾਣਾ। ਆਹ ਬੰਦੇ ਸਾਡੇ ਫੋਟੋਆਂ ਲਈ ਜਾਂਦੇ ਆ।
ਲੋ ਯਾਰ, ਮੈਨੂੰ ਵੇਖ ਲੈਂਦੇ ਬਣਾ ਕੇ ਬਾਈ ਬੋਲ।
ਆਂਦਾ ਹੀ ਆ ਫੋਟੋ।
ਆਪਾਂ ਪਰਨੇ ਬੰਨ੍ਹ, ਟੋਪੀਆਂ ਪਾ ਕੇ, ਕੱਛੇ ਕੁੱਛੇ ਪਾ ਕੇ ਨਹਾਈਏ ਜਾ ਕੇ।
ਚਲੋ ਜੀ, ਚੱਲੀਏ ਹੁਣ ਵਾਪਸ ਥੱਲੇ, ਹੁਣ ਉਤਰੀਏ ਥੱਲੇ।
ਇਹ ਤੇ ਥਾਂ ਫੜਨ ਜਾਣਾ ਈ।
ਤੇ ਹੁਣ ਅਗਲਾ ਜਿਹੜਾ ਵਿਊ ਆ, ਅਗਲੀ ਜਿਹੜੀ ਵੀਡੀਓ ਆ, ਉਹ ਤੁਹਾਨੂੰ ਅਗਲੀ ਵੀਡੀਓ 'ਚ ਵਿਖਾਵਾਂਗੇ।
ਆਈ ਜੋ ਵੇਖਣਾ।
ਉਹ ਹੋਏਗੀ ਕੈਂਪਟੀ ਫਾਲ ਦੀ।
ਜ਼ਿਆਦਾ ਉੱਚਾ ਤਾਂ ਨਹੀਂ?
ਕੈਂਪਟੀ ਫਾਲ ਤੁਹਾਨੂੰ ਵਿਖਾਵਾਂਗੇ ਹੁਣ ਅੱਗੇ।
ਵੀਰ ਨੂੰ ਪੁੱਛ ਲਓ, ਮੇਰੇ ਹਿਸਾਬ ਨਾਲ ਠੀਕ ਹੀ ਹੈ।
ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਥੋੜਾ ਜਿਹਾ ਗਾੜੀ ਥੋੜਾ ਨੀਵਾਂ ਕਰ। ਕੈਂਪਟੀ ਫਾਲ ਦੀ ਦੋ ਚੀਜ਼ਾਂ ਵਿਖਾਈਆਂ ਨਾ ਲੈਣੇ ਆਪਾਂ, ਉਹ ਤਿੰਨ ਹੋ ਗਈਆਂ ਤੇ ਤੀਜੀ ਉਹਨੇ ਮੰਨ ਹੀ ਲੈਣੀ ਆ।
ਕਿਹੜੀ ਤੀਜੀ ਕਿਹੜੀ?
ਆਹ ਜਿਹੜਾ ਮੰਦਰ ਹੈ, ਉਹ ਮੰਦਰ ਆ ਉਹ।
ਯਾਰ ਗੱਲ ਸੁਣ, ਆਪਾਂ ਸਾਰਾ ਅੱਜ ਹੀ ਘੁੰਮ ਲੈਣਾ ਵਾ।
ਤੇ ਚੰਗਾ ਸਗੋਂ ਕੱਲ ਮਾਲ ਰੋਡ ਤੇ ਬੈਠੇ ਰਹਿ ਕਰਾਂਗੇ ਯਾਰ,
ਹਾਂ।
ਹਨਾ? ਬਹੁਤ ਦਿੱਲੀ ਦੇ ਖੜਨਾ।
ਲੈ ਲੈ ਯਾਰ, ਮੈਂ ਗੱਲ ਸੁਣ।
ਉੱਥੇ ਨਾ।
ਹਾਂ, ਲੈ ਯਾਰ। ਕਿਤਨੇ ਕਾ? ਮੋਦੀ ਨੇ ਛੇਤੀ ਕਰ, ਟਾਈਮ ਨਾ ਯਾਰ ਖਰਾਬ ਕਰਿਆ ਕਰੋ।
ਚੱਲ।
ਆਹ ਕੰਮ ਧੱਕਾ ਭਾਈ।
ਇੱਥੇ ਇੱਕ ਚੀਜ਼ ਵੇਖੀ ਆ, ਨਾ ਕੋਈ ਰੁੱਖ ਵੱਢਦਾ ਨਾ ਚੁੱਕਦਾ, ਕੋਈ ਪੱਤਾ ਤੱਕ ਨਹੀਂ ਚੁੱਕਦਾ। ਉਹ ਕੋਈ ਰੁੱਖ ਡਿੱਗਾ ਨਾ, ਇੱਥੇ ਡਿੱਗਾ ਹੀ ਰਹਿਣਾ ਇਹਨੇ, ਚੁੱਕਣਾ ਨਹੀਂ ਕਿਸੇ ਨੇ, ਇੱਥੇ ਪਿਆ ਰਹਿਣਾ। ਸੁੱਕ ਗਿਆ ਵੇਖ ਲਓ। ਬੰਦੇ ਕਹਿੰਦੇ ਫਰੂਟ ਖਾਣਾ, ਫਰੂਟ ਲੱਗੇ ਖਾਣ ਹੁਣ।
ਫੋਟੋ ਖਿੱਚੋ ਬਾਬਾ ਜੀ।
ਤੇ ਗੱਡੀ ਵਾਲੇ ਦਾ ਫੋਨ ਵੀ ਆ ਗਿਆ।
भैया भैया, बस आ रहे हैं, 5 मिनट में आ रहे हैं।
ਤਵੱਚਾ ਕੇ ਲਈ, ਤਵੱਚਾ ਕੇ ਲਈ।
हाँ जी, 5 मिनट में आ रहे हैं, बस इधर फ्रूट।
ਇੱਧਰ ਵੇਖ ਓਏ। ਹੋਰ।
ਇਸ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ। ਸਭ ਨੂੰ ਸਤਿ ਸ੍ਰੀ ਅਕਾਲ।